ਨਮਸਕਾਰ ਦੋਸਤੋ, ਤੁਸੀਂ ਜੁੜ ਗਏ ਹੋ PS Jordan YouTube channel 'ਚ। ਤੁਹਾਡਾ ਸਵਾਗਤ ਹੈ ਜੀ ਸਾਰਿਆਂ ਦਾ। ਆਪਾਂ ਸਟੇਟਸ ਚੈੱਕ ਕਰਾਂਗੇ ਅੱਜ ਵਿਦਆਊਟ OTP ਤੇ। ਉਸ ਲਈ ਧਿਆਨ ਰੱਖਣ ਵਾਲੀਆਂ ਗੱਲਾਂ ਨੇ ਜੀ। ਉਹਦੇ ਲਈ ਤੁਹਾਡੇ ਕੋਲ ਇੱਕ ID ਇਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ PM ਕਿਸਾਨ ਵਾਲੀ, ਜਿਹਦੇ 'ਤੇ ਤੁਹਾਡੇ OTP ਜਾਂਦਾ ਹੋਵੇ, OTP ਤੁਹਾਡੇ ਫੋਨ 'ਤੇ ਆਉਂਦਾ ਹੋਵੇ, ਸਹੀ ਨੰਬਰ ਲੱਗਿਆ ਹੋਵੇ। ਕਿਸੇ ਦਾ ਵੀ ਲੈ ਲਓ, ਆਂਢ ਗੁਆਂਢ ਚਾਹੇ ਕਿਸੇ ਦਾ ਵੀ। ਤੁਸੀਂ PM ਕਿਸਾਨ ਵਾਲਾ ਸਟੇਟਸ ਜਿਹੜਾ ਚੈੱਕ ਕਰਦੇ ਆ, ਜੇ ਹੋ ਜਾਂਦਾ ਤਾਂ ਉਹਨਾਂ ਦੇ ਮੋਬਾਇਲ ਨੰਬਰ 'ਤੇ ਉਹਨਾਂ ਦੀ ID ਤੁਸੀਂ ਫਿਲ ਕਰਨੀ ਹੈ ਪਹਿਲਾਂ। ਉਸ ਲਈ ਆਪਾਂ ਜਾਣਾਂਗੇ। ਸਭ ਤੋਂ ਪਹਿਲਾਂ ਤਾਂ ਸਹੀ ਹੋਣਾ ਚਾਹੀਦਾ ਜਿਹਦਾ ਆਊਗਾ, ਜਿਹਦਾ OTP ਆਉਂਦਾ ਹੋਵੇ, ਉਹਦੀ ID ਖੋਲ੍ਹਣੀ ਪਊਗੀ। ਉਸ ਲਈ ਕੀ ਕਰਨਾ ਹੈ ਆਪਾਂ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਆਪਣੇ ਫੋਨ ਦੇ ਕੋਈ ਬਰਾਊਜ਼ਰ 'ਤੇ ਆ ਜਾਣਾ ਜੀ। ਸਭ ਤੋਂ ਪਹਿਲਾਂ ਆਪਾਂ ਕ੍ਰੋਮ ਬਰਾਊਜ਼ਰ 'ਤੇ ਆ ਗਏ। ਜਿਵੇਂ ਕ੍ਰੋਮ ਬਰਾਊਜ਼ਰ 'ਤੇ ਆਵਾਂਗੇ, ਇੱਥੇ ਤੁਸੀਂ ਇੱਥੇ ਰਿਸਰਚ ਕਰਨਾ ਜੀ। ਰਿਸਰਚ ਕਰੋਗੇ PM ਕਿਸਾਨ ਸਟੇਟਸ, ਕਿਸਾਨ ਸਟੇਟਸ। ਮੇਰੇ ਕੋਲ ਸਭ ਤੋਂ ਉੱਪਰ ਫਸਟ ਆਪਸ਼ਨ ਆ ਗਈ PM ਕਿਸਾਨ। ਇਹਦੇ ਤੇ ਓਕੇ ਕਰਾਂਗੇ ਆਪਾਂ। ਜਦੋਂ ਇਹਦੇ ਤੇ ਓਕੇ ਕਰਾਂਗੇ, ਨੀਚੇ ਆ ਜਾਏਗਾ ਇੱਥੇ PM ਕਿਸਾਨ ਬੈਨੀਫਿਸ਼ਰੀ ਸਟੇਟਸ। ਤੁਸੀਂ ਇਹਦੇ ਤੇ ਕਲਿੱਕ ਕਰਨਾ ਜੀ। ਜਦੋਂ ਤੁਸੀਂ ਇਹਦੇ ਤੇ ਕਲਿੱਕ ਕਰੋਗੇ, ਤੁਹਾਨੂੰ ਇਸ ਤਰ੍ਹਾਂ ਦਾ ਇੰਟਰਫੇਸ ਵੇਖਣ ਨੂੰ ਮਿਲੇਗਾ। ਤੁਸੀਂ ਇਹਦੇ ਤੇ ਕਲਿੱਕ ਕਰ ਦੇਣਾ ਇਹਦੇ ਤੇ। ਜਦੋਂ ਤੁਸੀਂ ਇਹਦੇ ਤੇ ਕਲਿੱਕ ਕਰੋਗੇ, ਤੁਹਾਨੂੰ ਇਸ ਤਰ੍ਹਾਂ ਦਾ ਆਫੀਸ਼ੀਅਲ ਵੈਬਸਾਈਟ ਆ ਜਾਊਗੀ ਓਪਨ ਹੋ ਕੇ। ਤੁਸੀਂ ਇੱਥੇ ਕੀ ਕਰਨਾ ਹੈ ਜੀ, ਸਟੇਟਸ ਤੇ ਕਲਿੱਕ ਕਰਨਾ ਇਹਦੇ ਤੇ। ਜਦੋਂ ਇੱਥੇ ਤੁਸੀਂ ਕਲਿੱਕ ਕਰੋਗੇ, ਹੁਣ ਗੱਲ ਆ ਗਈ ਉੱਥੇ ਤੁਸੀਂ ਆਂਢ ਗੁਆਂਢ ਜਾਂ ਕਿਸੇ ਦਾ ਵੀ ਸਹੀ ਸਟੇਟਸ ਚੈੱਕ ਹੁੰਦਾ, OTP phone 'ਤੇ ਜਾਂਦਾ, ਉਹਦਾ ਤੁਸੀਂ ਇੱਥੇ PB number ਭਰਨਾ। ਜਿਹਦਾ PM ਕਿਸਾਨ ਵਾਲਾ ਸਟੇਟਸ ਖੁੱਲ੍ਹ ਜਾਂਦਾ ਸਹੀ, ਉਹਦਾ PB number ਤੁਸੀਂ ਇੱਥੇ ਫਿਲ ਕਰਨਾ ਜੀ, ਜਿਵੇਂ ਮੈਂ ਕਰ ਰਿਹਾ। ਆਹ ਲਓ ਜੀ, ਮੈਂ ਕਿਸੇ ਦਾ PB number ਇੱਥੇ ਫਿਲ ਕਰ ਰਿਹਾ। ਉਸ ਤੋਂ ਬਾਅਦ ਇੱਥੇ ਮੈਂ ਕੈਪਚਾ ਫਿਲ ਕਰ ਰਿਹਾ। ਜਦੋਂ ਇੱਥੇ ਆਪਾਂ ਇਹ ਕੈਪਚਾ ਫਿਲ ਕਰਾਂਗੇ ਜਿਹੜਾ, ਉਸ ਤੋਂ ਬਾਅਦ ਇੱਕ ਗੈਟ OTP ਇੱਥੇ ਆਪਸ਼ਨ ਆ ਰਹੀ ਹੈ, ਗੈਟ OTP, ਇਹਦੇ 'ਤੇ ਕਲਿੱਕ ਕਰਨਾ ਤੁਸੀਂ। ਜਦੋਂ ਇਹਦੇ 'ਤੇ OTP ਭੇਜ ਦਿੱਤਾ ਜਾਊਗਾ, ਉਹਦੇ ਫੋਨ 'ਤੇ OTP ਚਲਿਆ ਗਿਆ। ਉਸ ਤੋਂ ਬਾਅਦ ਥੱਲੇ ਤੁਹਾਨੂੰ ਟਾਈਮਿੰਗ ਆ ਰਿਹਾ 2 ਮਿੰਟ। ਇਹ 2 ਜਾਂ 3 ਮਿੰਟ ਇਹ ਐਕਸਪਾਇਰ ਹੋਣਗੇ। ਇਹਨਾਂ ਨੂੰ ਤੁਸੀਂ ਐਕਸਪਾਇਰ ਹੋਣ ਦੇਣਾ, ਇੱਧਰ ਟਾਈਮ ਚੱਲਣ ਦਿਓ, ਇਹ ਐਂਡ ਹੋਊਗਾ। ਜਿਹੜਾ ਹੁਣ OTP ਗਿਆ ਤੁਹਾਡਾ ਵਿਅਰਥ ਹੈ, ਉਹ ਇਹਦੇ ਵਿੱਚ ਫਿਲ ਹੋਊਗਾ, ਉਹਦੇ ਨਹੀਂ ਕਰਨਾ। ਉਸ ਤੋਂ ਬਾਅਦ ਤੁਸੀਂ ਆ ਜਾਣਾ ਨਿਊ ਟਾਈਪ। ਨਿਊ ਟਾਈਪ 'ਤੇ ਆ ਕੇ ਤੁਸੀਂ ਇੱਥੇ ਫਿਰ ਦੁਬਾਰਾ ਉਵੇਂ ਹੀ PM ਕਿਸਾਨ ਸਟੇਟਸ, ਜਦੋਂ ਤੁਸੀਂ ਇੱਥੇ PM ਕਿਸਾਨ ਸਟੇਟਸ ਲਿਖੋਗੇ, ਉਵੇਂ ਫਿਰ ਆ ਜਾਊਗਾ ਪਹਿਲਾਂ ਵਾਂਗੂ ਹੀ, ਜਿਵੇਂ ਆਪਾਂ ਪਹਿਲਾਂ ਚੈੱਕ ਕੀਤਾ ਸੀ। ਇੱਥੇ ਤੁਸੀਂ ਫਿਰ ਕਲਿੱਕ ਕਰ ਦੇਣਾ, ਡਬਲ ਟਾਈਪ ਖੁੱਲ੍ਹ ਗਿਆ। ਉਸ ਤੋਂ ਬਾਅਦ ਤੁਸੀਂ ਇੱਥੇ ਕੀ ਹੈ, ਫਿਰ ਤੁਸੀਂ ਕਲਿੱਕ ਕਰਨਾ ਬੈਨੀਫਿਸ਼ਰੀ ਸਟੇਟਸ 'ਤੇ। ਜਦੋਂ ਇੱਥੇ ਆਓਗੇ, ਉਸ ਤੋਂ ਬਾਅਦ ਤੁਸੀਂ ਫਿਰ ਇਹਦੇ 'ਤੇ ਕਲਿੱਕ ਕਰ ਦੇਣਾ। ਸੇਮ ਪ੍ਰੋਸੈਸ ਹੀ ਹੈ ਜੀ, ਜਿਹੜਾ ਆਪਾਂ ਪਹਿਲਾਂ ਕੀਤਾ ਸੀ। ਜਦੋਂ ਇੱਥੇ ਆਪਾਂ ਕਲਿੱਕ ਕਰਾਂਗੇ, ਉਸ ਤੋਂ ਬਾਅਦ ਤੁਹਾਡੇ ਕੋਲ ਆ ਜਾਏਗਾ ਸਟੇਟਸ ਚੈੱਕ ਕਰਨ ਲਈ, ਫਿਰ ਉਹੀ ਸਿਸਟਮ, ਇੱਥੇ ਕਲਿੱਕ ਕਰ ਦੇਣਾ ਤੁਸੀਂ। ਜਦੋਂ ਇੱਥੇ ਸਟੇਟਸ 'ਤੇ ਕਲਿੱਕ ਕਰਾਂਗੇ, ਹੁਣ ਇੱਥੇ ਫਿਰ ਆਪਾਂ PB number ਭਰਾਂਗੇ। ਹੁਣ ਆਪਾਂ PB number ਭਰਾਂਗੇ ਜਿਹਦਾ ਆਪਾਂ ਨੂੰ OTP ਪਤਾ ਹੀ ਨਹੀਂ ਕਿੱਧਰ ਜਾ ਰਿਹਾ ਹੈ। ਸਟੇਟਸ ਜਿਹਦਾ ਚੈੱਕ ਕਰਾਂਗੇ, ਉਹਦਾ ਹੁਣ ਆਪਾਂ ਇੱਥੇ PB number ਭਰਾਂਗੇ, ਜਿਵੇਂ ਆਪਾਂ ਭਰ ਰਹੇ ਹਾਂ। ਆਹ ਲਓ ਜੀ, ਇਹ ਆਪਾਂ ਭਰਤਾ, ਜਿਹਦਾ ਆਪਾਂ ਨੂੰ ਅਤਾ ਪਤਾ ਹੀ ਨਹੀਂ ਕਿ ਕਿਹਦਾ ਮੋਬਾਈਲ ਨੰਬਰ ਲੱਗਿਆ ਹੋਇਆ ਹੈ, ਕੌਣ ਹੈ, ਕਿੱਥੇ ਹੈ, ਸਟੇਟਸ ਕਿਵੇਂ ਚੈੱਕ ਹੋਊਗਾ, ਪਤਾ ਨਹੀਂ ਆਪਾਂ ਨੂੰ। ਉਹਦਾ ਆਪਾਂ ਇੱਥੇ PB number ਭਰਾਂਗੇ, ਗੈਟ OTP, ਫਿਰ ਦੁਬਾਰਾ ਉਹੀ ਪ੍ਰੋਸੈਸ, ਗੈਟ OTP ਕਰਾਂਗੇ। ਜਦੋਂ ਗੈਟ OTP ਕਰਾਂਗੇ, ਇੱਧਰ ਹੁਣ ਇਹ ਹੁਣ ਚਲਿਆ ਗਿਆ ਇੱਥੋਂ OTP, ਉਹ ਪਤਾ ਹੀ ਨਹੀਂ, ਲਾਸਟ ਅੰਕ ਤੁਹਾਨੂੰ ਸ਼ੋਅ ਹੋ ਜਾਣਗੇ, ਪਤਾ ਹੀ ਨਹੀਂ ਕਿ ਕਿਹਦਾ ਨੰਬਰ ਹੈ, ਕਿਹਦਾ ਨਹੀਂ ਹੈਗਾ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਆ, ਪਿਛਲੀ ਟਾਈਪ 'ਤੇ ਚਲਾ ਜਾਣਾ, ਪਹਿਲਾਂ ਵਾਲੀ 'ਤੇ। ਇੱਥੇ ਮੈਂ ਕਲਿੱਕ ਕੀਤਾ ਆ ਬੈਕ ਟਾਈਪ। ਉਸ ਤੋਂ ਬਾਅਦ ਇੱਥੇ ਕੀ ਹੋਊਗਾ, ਜਿਵੇਂ ਆ ਹੁਣ ਸੈਕਿੰਡ ਚੱਲ ਰਹੇ ਨੇ, ਇਹ ਪਹਿਲਾਂ ਆਪਾਂ OTP ਭੇਜਿਆ, ਇਹ ਸੈਕਿੰਡ ਐਕਸਪਾਇਰ ਹੋਣ ਵਾਲੇ ਆ, ਇਹਦੀ ਆਪਾਂ ਵੇਟ ਕਰਾਂਗੇ। ਜਦੋਂ ਇਹ ਆਪਾਂ ਖਤਮ ਹੋਣਗੇ, ਆਪਾਂ ਰੀਸੈਂਡ ਦੁਬਾਰਾ ਕਰਾਂਗੇ OTP। ਤੁਹਾਨੂੰ ਥੋੜ੍ਹੀ ਜਿਹੀ ਵੀਡੀਓ ਮੈਂ ਕੱਟ ਕੇ ਫਿਰ ਦੁਬਾਰਾ ਬਣਾਉਂਦਾ, ਜਿਵੇਂ ਤੁਹਾਨੂੰ ਸਮਝ। ਲਓ ਜੀ, ਇੱਥੇ ਆ ਗਏ ਆਪਾਂ ਫਿਰ ਦੁਬਾਰਾ। ਹੁਣ ਉਹ ਸੈਕਿੰਡ ਖਤਮ ਹੋ ਗਏ। ਆਪਾਂ ਇੱਥੇ ਹੁਣ ਕੀ ਕਰਾਂਗੇ? ਗੈਟ OTP। ਹੁਣ ਦੁਬਾਰਾ ਆਪਾਂ OTP ਭੇਜ ਦਾਂਗੇ ਗੁਆਂਢੀ ਜਾਂ ਆਂਢੀ ਕਿਸੇ ਹੋਰ ਦੇ, ਤੁਸੀਂ ਜਿਹਦੇ ਲਈ ਆਪਾਂ ਲੌਗਇਨ ਕੀਤੀ ਹੋਈ ID, ਉਹਦੇ OTP ਫਿਰ ਚਲਾ ਗਿਆ ਦੁਬਾਰਾ। ਪਹਿਲਾਂ ਵਾਲਾ OTP ਇਹਦੇ ਵਿੱਚ ਨਹੀਂ ਜਨਰੇਟ ਹੋਣਾ, ਜਿਹੜਾ ਆਪਾਂ ਨਵਾਂ ਟਾਈਪ ਇੱਧਰ ਖੋਲ੍ਹਿਆ ਹੋਇਆ ਹੈ। ਹੁਣ ਆਪਾਂ ਉਹ OTP ਚਲਿਆ ਗਿਆ, ਤੁਹਾਨੂੰ ਸਮਝਾ ਰਿਹਾ ਮੈਂ। ਹੁਣ ਇਹ ਨਵਾਂ ਕਿਸੇ ਦੇ ਮੋਬਾਈਲ ਨੰਬਰ ਜਿਹੜਾ OTP ਜਾਊਗਾ, ਉਹ ਆਪਾਂ OTP ਇਹਦੇ ਵਿੱਚ ਫਿਲ ਕਰਾਂਗੇ, ਜਿਹਦਾ ਆਪਾਂ ਨੂੰ ਅਤਾ ਪਤਾ ਹੀ ਨਹੀਂ ਹੈਗਾ ਕਿਹਦਾ ਮੋਬਾਈਲ ਨੰਬਰ ਲੱਗਾ, ਜਿਹਦਾ ਨਹੀਂ ਲੱਗਿਆ। ਆਪਾਂ ਹੁਣ ਇਸ ਤੋਂ ਬਾਅਦ ਕਿਸੇ ਹੋਰ ਦਾ OTP ਜਿਹੜਾ ਇਹਦੇ ਵਿੱਚ ਫਿਲ ਕਰਾਂਗੇ। ਉਹ OTP ਆਪਾਂ ਦੂਸਰਾ, ਪਹਿਲਾਂ ਵਾਲਾ ਨਹੀਂ ਚੱਲੇਗਾ, ਦੂਜਾ ਚੱਲੇਗਾ। ਇਹ ਆਪਾਂ ਇਹਦੇ ਵਿੱਚ ਫਿਲ ਕਰਾਂਗੇ। ਆਹ ਲਓ ਜੀ, ਆਪਾਂ ਇਹਦੇ 'ਚ ਫਿਲ ਕਰਤਾ। ਫਿਰ ਆਪਾਂ ਗੈਟ ਡਿਟੇਲ 'ਤੇ ਕਲਿੱਕ ਕਰਤਾ। ਆਹ ਲਓ ਜੀ, ਤੁਹਾਡੇ ਸਾਹਮਣੇ ਇਹ ਵਾਲਾ ਸਟੇਟਸ ਖੁੱਲ੍ਹ ਕੇ ਸ਼ੋਅ ਹੋ ਗਿਆ। ਤੁਹਾਨੂੰ ਸਾਰਾ ਨੰਬਰ ਵੀ ਸ਼ੋਅ ਹੋ ਜਾਏਗਾ, ਕਿਹੜਾ ਨੰਬਰ ਲੱਗਿਆ ਹੋਇਆ, ਸਾਰੀ ਡਿਟੇਲ ਆ ਗਈ ਉਹਨਾਂ ਦੀ। ਇਸ ਤਰ੍ਹਾਂ ਤੁਸੀਂ ਚੈੱਕ ਕਰ ਸਕਦੇ ਹੋ ਘਰ ਬੈਠੇ ਆਪਣਾ ਕੰਮ, ਕਿਤੇ ਜਾਣ ਦੀ ਲੋੜ ਨਹੀਂ ਤੁਹਾਨੂੰ ਜੀ। ਮੈਂ ਉਮੀਦ ਕਰਦਾ ਤੁਹਾਨੂੰ ਸਮਝ ਆ ਗਈ ਹੋਵੇਗੀ ਸਾਰੀ। ਔਰ ਜੇ ਸਮਝ ਆ ਗਈ, ਸਹੀ ਲੱਗੀ ਵੀਡੀਓ ਤੁਹਾਨੂੰ, ਚੈਨਲ YouTube ਨੂੰ ਸਬਸਕ੍ਰਾਈਬ ਕਰ ਲਓ ਔਰ ਸਪੋਰਟ ਕਰੋ। ਧੰਨਵਾਦ ਜੀ, ਸ਼ੁਕਰੀਆ।